ਸੱਚੀ ਕਾ ਜੀ ਸਾਰਿਆਂ ਨੂੰ ਅੱਜ ਮੈਂ ਇੱਕ ਅਗਰੇਜੀ ਖਬਰ ਚ ਖਬਰ ਪੜਿਆ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਪਰਸਨ ਨੇ ਜਿਹੜੇ ਹੁਣੇ ਮੈਂਬਰ ਪਾਰਲੀਮੈਂਟ ਬਣੇ ਨੇ ਮੰਨਤਰ ਕਾਨ ਨੇ ਉਹਨਾਂ ਨੇ ਆਪ ਦੀ ਪਾਰਟੀ ਦਾ ਹਾਰ ਦਾ ਕਾਰਨ ਜਿਹੜਾ ਭਗਵੰਤ ਮਾਨ ਉਹਨਾਂ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ 13 ਜ਼ੀਰੋ ਸਪੋਰ ਹੋ ਉਹਦਾ 13 ਜ਼ੀਰੋ ਦੀ ਜਗ੍ਹਾ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ। ਔਰ ਤਿੰਨ ਸੀਟਾਂ ਕੇ ਵੀ ਕੋਈ ਲੀਡ ਇਹਨਾਂ ਦੀ ਐਡੀ ਵੱਡੀ ਨਹੀਂ। ਉਹ ਅੱਜ ਕਹਿ ਰਿਹਾ ਕੋ ਲੀਡਿੰਗ ਇੰਗਲਿਸ਼ ਨਿਊਜ਼ਪੇਪਰ 'ਤੇ ਕਿ ਸਾਡੀ ਹਾਰ ਦਾ ਕਾਰਨ ਅਫਸਰशाही ਵੱਡੀ। ਸਾਥ ਸੰਗਤ ਜੀ ਮੈਂ ਪੁੱਛ ਰਾਂ ਚ ਉਹਨਾਂ ਤੋਂ ਕਿ ਮਤਲਬ ਕਿ ਨੀ ਮੰਗਦੇ ਸੀ। ਉਹਨਾਂ ਨੂੰ ਪਤਾ ਕੰਮ ਕੀਤਾ ਕੋਈ ਨਹੀਂ। ਕਾਰਗੁਜ਼اری ਜ਼ੀਰੋ ਹਰ ਵਰਗ ਚਾਹੇ ਮੁਲਾਜ਼ਮ ਨੌਜਵਾਨ ਦੁਕਾਨਦਾਰ ਵਪਾਰੀ ਹੈ ਹਰ ਵਰਗ ਦੁਖੀ ਕਿਸਾਨ ਹੈ ਹਰ ਵਰਗ ਦੁਖੀ ਕਹਿੰਦੇ ਜੇ ਕੰਮ ਕੀਤੇ ਹੁੰਦੇ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਸੀ ਮਗਰ ਸਰਕਾਰ ਆਪਣੀ ਕਾਰਗੁਜ਼ਾਰੀ ਤੇ ਵੋਟ ਨਹੀਂ ਮੰਗ ਰਹੀ ਕਹਿੰਦਾ ਜੀ ਸਾਨੂੰ ਬਿਰੋਕਰੇਸੀ ਨੇ ਅਫਸਰ ਸਾਹਿਬ ਨੇ ਮਰਵਾਇਆ कि फिर इता सीधा ही मंगना हो गया कांग साहब की ਤੁਸੀਂ ਅਫਸਰशाही ਦੀ ਮਦਦ ਭਾਲਦੇ ਸੀ ਫਿਰ ਚੋਣ ਕਮਿਸ਼ਨ ਨੂੰ ਮੈਂ ਕਹਿੰਦਾ ਨੋਟਿਸ ਲੋ ਆ ਬਾਈਲ ਇਕਸ਼ਨ ਆਈ ਹੈ ਇਹ ਅਫਸਰशाही ਤੇ ਫਿਰ ਪ੍ਰੈਸ਼ਰ ਕ੍ਰੀਏਟ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇਹ ਨਾਲੇ ਹਰ ਤਰੀਕੇ ਦਾ ਹਦਕੰਡਾ ਅਪਣਾਉਣਾ ਅਫਸਰਾਂ ਤੋਂ ਪ੍ਰੈਸ਼ਰ ਕਰਕੇ ਇਹ ਇਕਸ਼ਨ ਜਿੱਤਣਾ ਚਾਹੁੰਦੇ ਸੀ ਕਹਿੰਦੇ ਹਾਰ ਦਾ ਕਾਰਨ ਅਫਸਰ ਬਣੇ ਤੇ ਕੀ ਹੁਣ ਜਿੱਤ ਦਾ ਕਾਰਨ ਭਗਵੰਤ ਮਾਨੀ ਉਹਦੀ ਪਾਲਿਸੀ ਨਹੀਂ ਮਗਰ ਅਫਸਰ ਬੰਡ ਥੋੜੀ ਜਿੱਤ ਦਾ ਕਾਰਨ ਮਾਈ ਇਲੈਕਸ਼ਨ ਚ ਜਿਹੇ ਜਿੱਤ ਹੁੰਦੀ ਆ ਮਗਰ ਅੱਜ ਇਲੈਕਸ਼ਨ ਕਮਿਸ਼ਨ ਕੋ ਟਿਸ਼ੂ ਟੇਕ ਸੀਰੀਅਸ ਨੋਟਿਸ ਕਿ ਅਫਸਰशाही ਸਰਕਾਰ ਉਹਨਾਂ ਦੇ ਦਖਲ ਦੇ ਨਾਲ ਲੋਕਾਂ ਤੇ ਪ੍ਰੈਸ਼ਰ ਬਣਾ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਔਰ ਕਮਾਲ ਦੀ ਗੱਲ ਹੈ 2.5 ਸਾਲ ਦੀ ਥੋੜੀ ਸਰਕਾਰ ਅਫਸਰ ਜੇ ਤੁਹਾਡੇ ਅੱਖੇ ਨਹੀਂ ਲੱਗਦੇ ਕਿ ਕਿਤੇ ਨਾ ਕਿਤੇ ਅ fırsਰ ਸੀ ਆਨੇ ਨੇ ਕਿ توڑ ਲੈਣਗੇ ਨਕਮੇ ਬੰਦਿਆਂ ਨੇ ਆਖੇ ਲਾ ਕੇ ਪੰਜਾਬ ਦਾ ਬੇਡਾ ਕਰਾਉਣਾ ਔਰ ਅੱਜ ਬਹਿ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਲੋਕ ਪਲਟੂ ਰਾਮ ਨੂੰ ਉਲਟੂ ਪਲਟੂ ਰਾਮ ਨੂੰ ਛੱਡ ਕੇ ਕਿਸੇ ਹੋਰ ਕੈਂਡੀਡੇਟ ਨੂੰ ਚੁਲਣ ਕਿ ਪਲਟੂ ਰਾਮ ਦਾ ਕੋਈ ਚਾਰੇ ਬੈਠੇ ਸੀ ਵਿੱਚ ਤੀਨੂ ਸਾਹ ਸਤਿਕਾਰਯੋਗ ਨੇ ਪਹਿਲਾਂ ਬਸਪਾ ਚੇ ਸੀ ਫਿਰ ਅਕਾਲੀ ਜਲਚੇ ਆਏ ਤੇ ਫਿਰ ਹੁਣ ਆਪ ਆਦਮੀ ਪਾਰਟੀ ਚ ਮਲਵਿੰਦਰ ਕੰਗ ਪਹਿਲਾਂ ਯੂਥ ਦੀ ਪੋਲਿਟਿਕਸ ਕਿਸੇ ਪਾਰਟੀ ਚੋਂ ਕੀਤੀ ਫੇਰੇ ਭਾਜਪਾ ਦੇ ਗਏ ਸ਼ਰਮਾ ਜੀ ਦੇ ਅਸ਼wini ਸ਼ਰਮਾ ਜੀ ਜੇ ਨਿਕਟਵਰਤੀ ਸਾਥੀ ਜਲ ਭਾਜਪਾ ਤੋਂ ਅਜੇ ਆਮ ਆਦਮੀ ਪਾਰਟੀ ਤੇ ਆ ਸਾਡੇ ਧਾਲੀਵਾਲ ਸਾਹਿਬ ਪਹਿਲਾਂ ਕਾਂਗਰਸ ਚ ਸੀ ਤੇ ਹੁਣ ਮੈਨੂੰ ਲੱਗਦਾ ਥੋੜਾ ਜਿਹਾ ਸ਼ਿਰਸ਼ਤ ਪੀਪੀਪੀ ਚ ਵੀ ਗਏ ਤੇ ਹੁਣ ਇਹ ਆਮ ਆਦਮੀ ਪਾਰਟੀ ਤੇ ਤੇ ਚੌਥੇ ਭਗਤ ਜੀ ਪਹਿਲਾਂ ਭਾਜਪਾ ਚ ਸੀ ਕਿ ਅੱਜ ਆਮ ਆਦਮੀ ਪਾਰਟੀ ਆ ਗਈ ਤੁਸੀਂ ਪੰਟੂ ਰਾਮ ਦੀ ਗੱਲ ਕਰੂ ਸਭ ਤੋਂ ਵੱਡੇ ਪੰਟੂ ਰਾਮ ਦਾ ਤੁਹਾਡੀ ਫੋਟੋ ਲਾਉਣੀ ਚਾਹੀਦੀ ਸਰ ਕੀ ਇਨਾ ਪੰਟੂ ਰਾਮਾਂ ਤੋਂ ਬਚੋ ਇਸ ਲਈ ਗੱਲ ਕਰਨ ਤੋਂ ਪਹਿਲਾਂ ਅਕਾਲ ਸਾਹਿਬ ਐਮਪੀ ਬਣਦੇ ਹੋ ਤੁਹਾਨੂੰ ਵਧਾਈ ਹੋਵੇ ਨਾ ਕਿਤੇ ਨਾ ਕਿਤੇ ਸੋਚ ਸਮਝ ਕੇ ਗੱਲ ਕਰੋ ਸਾਰੇ ਮਾਈਨਿੰਗ ਡਿਪਾਰਟਮੈਂਟ ਉੱਥੇ ਤੁਹਾਡੀ ਮਦਦ ਤੇ ਸੀ ਜਿਨ੍ਹਾਂ ਦੇ ਪਰਚੇ ਦਾ ਸੀ ਸਾਰੀ ਤੁਹਾਡੀ ਮਦਦ ਤੇ ਸੀ ਔਰ ਫੇਰ ਤੁਸੀਂ ਗੱਲ ਕਰੋ ਅਜ ਮਾਈਨਿੰਗ ਤੁਸੀਂ ਗੱਲ ਕਰੋ ਪਲਟੂ ਨਾਮਾ ਜੀ ਤੁਸੀਂ ਗੱਲ ਕਰੋ ਕਿ ਤੁਹਾਨੂੰ ਅਫਸਰ ਮਦਦ ਨਹੀਂ ਕਰਦੇ ਜਾਂ ਅਫਸਰ ਚਾਹੀ ਲੈ ਤੁਹਾਨੂੰ ਇਲੈਕਸ਼ਨ ਜਿਤਾਉਣ ਲਈ ਮਤਲਬ ਤੁਹਾਡੀ ਕਾਰਗੁਜ਼ਾਰੀ ਮਿਲ ਇਸ ਲਈ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੂੰਗਾ ਕਿ ਜਿੰਨੇ ਅਫਸਰ ਜਲੰਧਰ ਬਾਏ ਇਲੈਕਸ਼ਨ 'ਚ ਲੱਗੇ ਉਹਨਾਂ ਨੂੰ ਇਮੀਡੀਟਲੀ ਇਹ ਬਦਲੀ ਕੀਤੀ ਜਾਵੇ ਇਲੈਕਸ਼ਨ ਕਮਿਸ਼ਨ ਆਪ ਦੀ ਮਰਜ਼ੀ ਨਾਲ अवसर लाऊं सो दैट फ्री एंड फेयर इलेक्शन होते हो सके बहुत-बहुत धन्यवाद भाई गुरुजी काकांत साहब भाई देश दुनिया की हर खबर सबसे पहले देखने के लिए फॉलो करें दैनिक सवेरा टीवी YouTube Facebook Instagram X और WhatsApp चैनल पर